ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਕਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੰਬੋਧਨ ਕੀਤਾ ਤੇ ਇਸ ਧਰਤੀ ਤੇ ਭੇਜਿਆ। ਜਦੋਂ ਕਦੀ ਧਰਮ ਦੀ ਹਾਨੀ ਹੁੰਦੀ ਹੈ ਤਾਂ ਸ੍ਰਿਸ਼ਟੀ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਤੇ ਸਤਪੁਰਸ਼ ਦੁਖੀ ਹੋ ਕੇ ਪਰੋਖੇ ਜਾ ਬੈਠਦੇ ਹਨ। ਜਦੋਂ ਇਸ ਤਰ੍ਹਾਂ ਜ਼ੋਰ ਜ਼ੁਲਮ ਤੇ ਪਾਪ ਦੀ ਕਾਲੀ ਬੋਲੀ ਹਨੇਰੀ ਚੜ੍ਹਦੀ ਹੈ ਤਾਂ ਉਹ ਅਦ੍ਰਿਸ਼ਟ ਸਤ ਚਿੱਤ ਆਨੰਦ ਨਿਰੰਕਾਰ, ਜਿਸ ਦੇ ਆਸਰੇ ਧਰਮ ਧੌਲ ਖੜ੍ਹਾ ਹੈ, ਕਥਨ ਕੀਤਾ ਜਾਂਦਾ ਹੈ, ਆਪਣੇ ਨੂਰ ਦੀ ਬਿਜਲੀ ਲਿਸ਼ਕਾਉਂਦਾ ਹੈ, ਜਿਸ ਨਾਲ ਪਾਪੀ ਜ਼ਾਲਮਾਂ ਨੂੰ ਭੈ ਤੇ ਸਤਪੁਰਖਾਂ ਨੂੰ ਉਸ ਦੀ ਹੋਂਦ ਦੀ ਧੀਰਜ ਬੱਝ ਜਾਂਦੀ ਹੈ। ਜਦੋਂ ਦੁਨੀਆ ਦੇ ਰਾਜੇ ਅਤਿ ਜ਼ਾਲਮ ਹੋ ਕੇ ਪਰਜਾ ਨੂੰ ਜ਼ੁਲਮ ਨਾਲ ਅਕਾਰਨ ਹੀ ਤੰਗ ਕਰਦੇ ਹਨ ਤਾਂ ਪਰਜਾ ਤੇ ਲੋਕ ਬਹੁਤ ਦੁਖੀ ਹੋ ਕੇ ਆਪਣੀ ਰੱਖਿਆ ਦੇ ਲਈ ਅਨੰਤ ਸ਼ਕਤੀ ਅੱਗੇ ਪੁਕਾਰ ਕਰਦੇ ਹਨ, ਜਿਸ ਨੂੰ ਨਿਵਾਰਨ ਦੇ ਲਈ ਨਿਰੰਕਾਰ ਕਿਸੇ ਮਹਾਂ ਵਿਅਕਤੀ ਨੂੰ ਸੰਸਾਰ ਤੇ ਭੇਜਦਾ ਹੈ। ਹੁਣ ਅਜਿਹਾ ਹੀ ਸਮਾਂ ਸੀ ਜਦੋਂ ਕਿ ਹਿੰਦੂ ਪਰਜਾ ਔਰੰਗਜ਼ੇਬ ਦੇ ਜ਼ੁਲਮ ਤੋਂ ਬੜੀ ਦੁਖੀ ਸੀ। ਇਸ ਸਮੇਂ ਕਿਸੇ ਸੰਤ ਸਿਪਾਹੀ ਦੀ ਲੋੜ ਸੀ ਜਿਹੜਾ ਕਿ ਜ਼ਾਲਮ ਦੇ ਜ਼ੁਲਮ ਦਾ ਟਾਕਰਾ ਕਰਨ ਦੇ ਯੋਗ ਹੋਵੇ, ਜਿਸ ਵਿੱਚ ਸ਼ਕਤੀ ਤੇ ਭਗਤੀ ਦੋਵੇਂ ਗੁਣ ਹੋਣ, ਜੋ ਸ਼ਕਤੀ ਨਾਲ ਭਗਤੀ ਦੀ ਰੱਖਿਆ ਕਰ ਸਕੇ ਤੇ ਭਗਤੀ ਨਾਲ ਜ਼ਾਲਮ ਦੀ ਸ਼ਕਤੀ ਨੂੰ ਪ੍ਰਹਾਰ ਕਰ ਸਕੇ। ਇਸ ਮਹਾਨ ਕਾਰਜ ਦੇ ਲਈ ਨਿਰੰਕਾਰ ਜੀ ਨੇ ਇੱਕ ਤਪ ਕਰ ਰਹੇ ਮਹਾਤਪਸਵੀ ਨੂੰ ਆਪਣੇ ਪੁੱਤਰ ਦਾ ਮਾਨ ਬਖਸ਼ਿਸ਼ ਕਰਕੇ ਸੰਸਾਰ ਵਿੱਚ ਭੇਜਿਆ। ਜਿਵੇਂ ਕਿ ਗੁਰੂ ਸਾਹਿਬ ਜੀ ਨੇ ਆਪਣੀ ਕਥਾ ਵਿੱਚ ਫਰਮਾਇਆ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ, ਅਬ ਮੈਂ ਆਪਣੀ ਕਥਾ ਬਖਾਨਿਓ, ਤਪ ਸਾਧਕ ਜੈ ਬਿਧ ਮੁਹਿ ਆਨਿਓ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਪਰਬਤ ਵਿੱਚ ਜਿੱਥੇ ਪਾਂਡੂ ਰਾਜੇ ਨੇ ਜੋਗ ਕਮਾਇਆ ਸੀ, ਉੱਥੇ ਹੇਮਕੁੰਡ ਚੋਟੀ ਤੇ ਅਸੀਂ ਬਹੁਤ ਤਪੱਸਿਆ ਕਰਕੇ ਨਿਰੰਕਾਰ ਨਾਲ ਇੱਕ ਰੂਪ ਹੋ ਗਏ। ਸਪਤ ਸ੍ਰਿੰਗ ਤੈ ਨਾਮ ਕਹਾਵਾਂ, ਪੰਡ ਰਾਜ ਜੈ ਜੋਗ ਕਮਾਵਾਂ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੈ ਗਇਓ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਇਸ ਸਮੇਂ ਮੇਰੇ ਮਾਤਾ ਗੁਜਰ ਕੌਰ ਜੀ ਤੇ ਮੇਰੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਘਰ ਪੁੱਤਰ ਪ੍ਰਾਪਤੀ ਦੇ ਲਈ ਅਕਾਲ ਪੁਰਖ ਅੱਗੇ ਬਹੁਤ ਅਰਦਾਸਾਂ ਬੇਨਤੀਆਂ ਕਰ ਰਹੇ ਸਨ। ਅਕਾਲ ਪੁਰਖ ਨੇ ਮੇਰੇ ਮਾਤਾ ਪਿਤਾ ਦੀ ਭਗਤੀ ਤੇ ਪ੍ਰਸੰਨ ਹੋ ਕੇ ਮੈਨੂੰ ਉਹਨਾਂ ਦੇ ਘਰ ਜਨਮ ਲੈਣ ਦੇ ਲਈ ਆਖਿਆ, ਪਰ ਮੇਰੀ ਬਿਰਤੀ ਅਕਾਲ ਪੁਰਖ ਦੇ ਸਿਮਰਨ ਰੂਪੀ ਚਰਨਾਂ ਵਿੱਚ ਲੱਗੀ ਹੋਈ ਸੀ। ਇਸ ਕਰਕੇ ਮੇਰਾ ਸੰਸਾਰ ਵਿੱਚ ਆਉਣ ਦੇ ਲਈ ਚਿੱਤ ਨਹੀਂ ਸੀ ਕਰਦਾ। ਪਰ ਪਰਮਾਤਮਾ ਨੇ ਮੈਨੂੰ ਜਿਸ ਤਰ੍ਹਾਂ ਵੀ ਹੋ ਸਕਿਆ ਸਮਝਾਇਆ ਬੁਝਾਇਆ।
ਇਸ ਤਰ੍ਹਾਂ ਮੈਨੂੰ ਇਸ ਸੰਸਾਰ ਵਿੱਚ ਭੇਜ ਦਿੱਤਾ। ਅਕਾਲ ਪੁਰਖ ਜੀ ਨੇ ਸਮਝਾਇਆ ਕਿ ਜਿਤਨੇ ਵੀ ਅੱਗੇ ਮੈਂ ਵੱਡੇ ਵੱਡੇ ਪੀਰ, ਪੈਗੰਬਰ ਤੇ ਅਵਤਾਰ ਭੇਜੇ ਹਨ, ਉਹ ਸਾਰੇ ਆਪਣਾ ਨਾਮ ਹੀ ਜਪਾਉਣ ਵਿੱਚ ਲੱਗ ਪਏ। ਕਿਸੇ ਸਤਨਾਮ ਪਰਮੇਸ਼ਰ ਦਾ ਨਾਮ ਨਹੀਂ ਜਪਾਇਆ, ਸਾਰੇ ਆਪਣੇ ਆਪ ਵਿੱਚ ਹੀ ਲੱਗ ਪਏ। ਪਾਰ ਬ੍ਰਹਮ ਨੂੰ ਕਿਸੇ ਨਾ ਪਛਾਣਿਆ। ਇਸ ਕਰਕੇ ਅਕਾਲ ਪੁਰਖ ਨੇ ਕਿਹਾ, ਮੈਂ ਆਪਣਾ ਸੂਤ ਤੋਹਿ ਨਿਵਾਜਾ, ਪੰਥ ਪ੍ਰਚੂਰ ਕਰਬੈ ਕਹਿ ਸਾਜਾ, ਜਾਹੈ ਤਹਾਂ ਤੇ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਮੈਂ ਤੈਨੂੰ ਆਪਣੇ ਪੁੱਤਰ ਦਾ ਸਨਮਾਨ ਦੇ ਕੇ ਇੱਕ ਪੰਥ ਸਾਜਣ ਦੇ ਲਈ ਭੇਜਦਾ ਹਾਂ। ਉੱਥੇ ਜਗਤ ਵਿੱਚ ਜਾ ਕੇ ਧਰਮ ਦਾ ਰਸਤਾ ਚਲਾਓ ਤੇ ਖੋਟੇ ਕਰਮ ਕਰਨ ਵਾਲੇ ਲੋਕਾਂ ਨੂੰ ਹਟਾਓ। ਅਕਾਲ ਪੁਰਖ ਤੋਂ ਇਹ ਹੁਕਮ ਸੁਣ ਕੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੇਂ, ਜਬ ਤੁਮ ਕਰੋ ਸਹਾਇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਮੈਂ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਸਿਰ ਨਿਵਾ ਕੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜ਼ੋਰ ਜ਼ੁਲਮ ਦਾ ਟਾਕਰਾ ਕਰਨ ਵਾਲਾ ਪੰਥ ਤਾਂ ਹੀ ਚੱਲ ਸਕਦਾ ਹੈ ਜੇਕਰ ਤੁਸੀਂ ਆਪ ਸਹਾਇਤਾ ਕਰੋਗੇ। ਤਾਂ ਉਸ ਵੇਲੇ ਫਿਰ ਅਕਾਲ ਪੁਰਖ ਵਾਹਿਗੁਰੂ ਫਰਮਾਉਂਦੇ ਹਨ, ਏਕ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰ ਆਇਓ। ਜਿਮ ਤਿਨ ਕਹੀ ਤਿਨੈ ਤਿਮ ਕਹਿਓ, ਔਰ ਕਿਸੁ ਤੇ ਬੈਰ ਨ ਗਇਓ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਜਦੋਂ ਇਸ ਕਾਰਜ ਦੇ ਲਈ ਪਰਮਾਤਮਾ ਨੇ ਮੈਨੂੰ ਭੇਜਿਆ ਤਾਂ ਮੈਂ ਜਨਮ ਲੈ ਕੇ ਜਗਤ ਵਿੱਚ ਆਇਆ। ਜਿਸ ਤਰ੍ਹਾਂ ਉਸ ਅਕਾਲ ਪੁਰਖ ਨੇ ਮੈਨੂੰ ਆਖਿਆ, ਮੈਂ ਉਸੇ ਹੀ ਤਰ੍ਹਾਂ ਮੈਂ ਉਹਨਾਂ ਜ਼ਾਲਮ ਲੋਕਾਂ ਨੂੰ ਸਮਝਾਵਾਂਗਾ, ਹੋਰ ਕਿਸੇ ਕੋਲੋਂ ਆਪਣਾ ਕੋਈ ਵੈਰ ਨਹੀਂ ਲਵਾਂਗਾ। ਤਾਂ ਆਪ ਜੀ ਦੇ ਇਹਨਾਂ ਮੁੱਖ ਵਾਕ ਬਚਨਾਂ ਤੋਂ ਸਪਸ਼ਟ ਹੋ ਕੇ ਦੁਨੀਆ ਉੱਤੇ ਉਪਦਰਵ ਹੁੰਦੇ ਵੇਖ ਕੇ ਅਕਾਲ ਪੁਰਖ, ਦੁਨੀਆ ਉੱਤੇ ਜ਼ੁਲਮ ਹੁੰਦੇ ਵੇਖ ਕੇ ਅਕਾਲ ਪੁਰਖ ਨੇ ਆਪ ਜੀ ਨੂੰ ਦੀਨਾਂ ਦੀ ਰੱਖਿਆ ਕਰਨ ਦੇ ਲਈ ਸਮੇਂ ਅਨੁਸਾਰ ਯੋਗ ਸਮਝ ਕੇ ਹੇਮਕੁੰਡ ਪਰਬਤ ਉੱਤੇ ਤਪ ਕਰਦੇ ਆਪਣੇ ਵਿੱਚ ਇੱਕ ਰੂਪ ਹੋਈ ਵਿਅਕਤੀ ਨੂੰ ਉਸ ਮਾਤਾ ਪਿਤਾ ਦੇ ਰਾਹੀਂ ਸੰਸਾਰ ਤੇ ਪ੍ਰਗਟ ਕੀਤਾ, ਜਿਨ੍ਹਾਂ ਨੇ ਪ੍ਰਭੂ ਦੀ ਅਨੰਨ ਭਗਤੀ ਕਰਕੇ ਪੁੱਤਰ ਦੀ ਮੰਗ ਕੀਤੀ ਸੀ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਕਾਲ ਪੁਰਖ ਨੇ ਦੁਨੀਆ ਦੀ ਰੱਖਿਆ ਦੇ ਲਈ ਇਸ ਸੰਸਾਰ ਤੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।